ਵਿੱਚ ਚੱਲਦੇ ਚੱਲਦੇ ਦੋ ਨਾਅਰੇ ਦਿੱਤੇ, ਬੜੇ ਅੱਛੇ ਲੱਗੇ ਲੋਕਾਂ ਨੂੰ। ਇੱਕ ਨਾਅਰਾ ਦਿੱਤਾ ਸਿੱਖਿਆ ਕ੍ਰਾਂਤੀ, ਔਰ ਸਿੱਖਿਆ ਕ੍ਰਾਂਤੀ ਦਾ ਜਿਹੜਾ ਉਹਨਾਂ ਨੇ ਜਲੂਸ ਕੱਢਿਆ, ਤੁਹਾਡੇ ਸਾਹਮਣੇ ਬਹੁਤ ਐਗਜ਼ਾਮਪਲ ਆ। ਤੁਸੀਂ, ਮੈਂ ਕਹਿੰਦਾ, ਮੈਂ ਤੁਹਾਨੂੰ ਧੰਨਵਾਦ ਕਰਦਾ, ਜੇ ਤੁਸੀਂ ਪੱਤਰਕਾਰ ਇੰਡੀਪੈਂਡੈਂਟਲੀ ਕੰਮ ਨਾ ਕਰੋ ਤਾਂ ਲੋਕਾਂ ਦੇ ਧਿਆਨ 'ਚ ਗੱਲਾਂ ਹੀ ਨਾ ਆਵੇ। ਤੁਸੀਂ ਦਿਖਾਇਆ, ਮੀਡੀਆ ਨੇ, ਪ੍ਰਿੰਟ ਮੀਡੀਆ ਨੇ ਦਿਖਾਇਆ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਟਾਇਲਟ ਬਣੀ ਤੇ ਐਮਐਲਏ ਸਾਹਿਬ ਨੇ ਪ੍ਰਿੰਸੀਪਲ ਨੂੰ ਕਿਹਾ ਜੀ ਇਹਦਾ ਮੰਤਰੀ ਸਾਹਿਬ ਉਦਘਾਟਨ ਕਰਨ ਆਣਗੇ। ਉਹ ਕਹਿੰਦੇ ਜੀ ਫੰਡ ਕੌਣ ਦੇਗਾ? ਕਹਿੰਦੇ ਤੈਨੂੰ ਪਤਾ। ਮਤਲਬ ਇੱਕ ਟਾਇਲਟ ਦਾ ਉਦਘਾਟਨ ਮੰਤਰੀ ਕਰ ਰਿਹਾ। ਇੱਕ ਜਗ੍ਹਾ ਇੱਕ ਦੀਵਾਰ ਪੇਂਟ ਹੋਈ, ਸਿਰਫ ਦੀਵਾਰ ਪੇਂਟ ਹੋਈ ਬਾਹਰਲੀ, ਉਹਦਾ ਐਮਐਲਏ ਕਹਿੰਦੇ ਜੀ ਮੈਂ ਉਦਘਾਟਨ ਕਰਨ ਜਾਊਂਗਾ। ਤੇ ਦੇਣੇ ਤਾਂ ਆਪਾਂ ਟੀਚਰ ਸੀਗੇ, ਦੇਣਾ ਇਨਫਰਾਸਟ੍ਰਕਚਰ ਸੀਗਾ, ਆਪਾਂ ਨੇ ਵਧੀਆ ਸਕੂਲ ਬਣਾਉਣੇ ਸੀਗੇ, ਲੇਕਿਨ ਉਹਦੇ ਬਦਲੇ ਕਿਆ ਦਿੱਤਾ? ਨਾ ਟੀਚਰ ਹੈ, ਨਾ ਬੱਚਿਆਂ ਦੇ ਲਈ ਪੜ੍ਹਨ ਨੂੰ ਪੂਰਾ ਮਟੀਰੀਅਲ ਹੈ। ਸਿੱਖਿਆ ਕ੍ਰਾਂਤੀ ਵੀ ਥੋੜ੍ਹੇ ਟਾਈਮ ਲਈ ਨਾਅਰਿਆਂ ਦੇ ਵਿੱਚ ਖਤਮ ਹੋ ਗਈ।